ਆ ਜਾਓ ਉੱਪਰ ਦਿਖਾਵਾਂ ਤੁਹਾਨੂੰ।
ਆਜੋ ਭਾਜੀ, ਬੈਠੋ।
ਬੈਠੇ ਮਹਾਰਾਜ, ਹੋਰ ਸੁਣਾਓ। ਇੱਧਰ ਆਪਣੀਆਂ ਫੌਜਾਂ ਬੈਠੀਆਂ ਨੇ ਬਾਈ, ਲਾਈਵ ਚੱਲ ਰਿਹਾ ਮਿੱਤਰੋ YouTube ਦੇ ਉੱਤੇ। ਸਨੀ ਬਾਈ, ਕੀ ਹਾਲ ਹੈ?
ਵਧੀਆ ਜੀ ਭਾਜੀ, ਠੀਕ ਠਾਕ।
ਲੇਟ ਆਏ ਹੋ ਬਾਈ?
ਭਾਜੀ, ਬੱਚਾ ਦੇਣ ਗਏ ਸੀਗੇ ਕਿਤੇ।
ਬੱਚਾ ਦੇਣ ਗਿਆ ਸੀ ਉਹ, ਸਾਰੀ ਜ਼ਿੰਦਗੀ ਬੱਚੇ ਦੇਣੇ ਆ ਹੁਣ।
ਉਹ ਫਿਰ ਟਾਈਮ ਹੋਇਆ ਸੀ ਅੱਜ, ਇਹ ਦੇ ਕੇ ਬੁਲਾ ਕੇ ਫੇਰੇ ਆਉਂਦੇ ਤੈਨੂੰ।
ਹੋਰ ਠੀਕ ਠਾਕ ਹੈ?
ਹਾਂਜੀ।
ਕੰਮਕਾਰ ਵਧੀਆ ਚੱਲ ਰਿਹਾ?
ਹਾਂਜੀ, ਵਧੀਆ ਵਧੀਆ ਭਾਜੀ, ਬਹੁਤ ਵਧੀਆ।
ਘਰ ਪਰਿਵਾਰ ਠੀਕ ਹੈ?
ਹਾਂਜੀ, ਸਾਰੇ ਵਧੀਆ।
ਇਹ ਅੱਜ ਬਾਈ ਸਾਰੇ ਵੀਰ ਪਹੁੰਚੇ ਹੋਏ ਨੇ ਸਾਡੇ ਬਰੀਡਰ ਆ। ਦੇਖੋ ਇਹ ਬਾਈ ਬੈਲਜੀਅਮ ਵਾਲਾ, ਆਪਣਾ ਕੀ ਨਾਮ ਆ ਵੀਰੇ?
ਮੇਰਾ ਨਾਂ ਜੀ ਦੀਪ ਡੌਗ।
ਹਾਂ, ਦੀਪ ਡੌਗ। ਇਹ ਬਾਈ ਦੀਪ ਡੌਗ ਆ, ਮਲੇਰਕੋਟਲੇ ਏਰੀਏ ਚੋਂ ਆਇਆ, ਬਹੁਤ ਦੂਰੋਂ ਸਾਰੇ ਆਏ ਨੇ ਭਰਾ। ਆਪਣਾ ਕਿਹੜਾ ਪਿੰਡ ਹੈ?
ਆਪਣਾ ਫਗਵਾੜਾ, ਮੈਮੀ ਡੌਗ ਕੈਨਲ ਫਗਵਾੜਾ।
ਹਾਂ, ਇਹ ਮੈਮੀ ਡੌਗ ਕੈਨਲ ਫਗਵਾੜੇ ਤੋਂ। ਇੱਧਰ ਵੀਰ ਆ
ਇਹ ਉਦਾਂ ਹੀ ਆਪਣੇ ਫਰੈਂਡ ਸਰਕਲ ਦੇ ਨੇ।
ਆਪਣੇ ਫਰੈਂਡ ਸਰਕਲ ਦੇ ਵਿੱਚ ਆ। ਵਧੀਆ, ਚਲੋ ਜੀ ਆਇਆਂ ਨੂੰ ਭਾਈ। ਇਹ ਸਾਰੇ ਅੱਜ ਸਨੀ ਵੀਰ ਕੋਲੇ ਪਹੁੰਚੇ ਹੋਏ ਨੇ ਸਾਡੇ ਨਾਲ। ਤੇ ਉਹਨਾਂ ਦੇ ਬੇਟੇ ਦੇ ਜਨਮ ਦੀ ਖੁਸ਼ੀ ਵੀ ਹੈਗੀ ਆ ਤੇ ਇੱਕ ਉਹਨਾਂ ਦੇ ਮਕਾਨ ਦਾ ਅੱਜ ਮਹੂਰਤ ਆ, ਨਵੇਂ ਜਿਹੜਾ ਘਰ ਬਣਾਇਆ ਉਹਨਾਂ ਨੇ ਨਾ। ਸਾਰੇ ਬਾਈ ਪਹੁੰਚੇ ਹੋਏ ਨੇ ਇੱਥੇ। ਤੇ ਮੈਕਸ ਕਿਊਟ ਪੱਪੀ, ਅੱਜ ਅਸੀਂ ਪਹੁੰਚੇ ਹੋਏ ਹਾਂ ਹੁਸ਼ਿਆਰਪੁਰ ਤੇ ਸਾਰੇ ਭਰਾ ਇੱਥੇ ਆਪਣਾ ਚਾਹ ਪਾਣੀ ਪੀ ਰਹੇ ਹੋਣਾ। ਦੇਖੋ ਬਹੁਤ ਵਧੀਆ ਇਹਨਾਂ ਨੇ ਅਰੇਂਜਮੈਂਟ ਕੀਤਾ ਹੋਇਆ। ਦੇਖੋ ਚਾਹ ਪਾਣੀ ਚੱਲ ਰਿਹਾ ਤੇ ਅੱਜ ਸਾਰਾ ਦਿਨ ਇੱਥੇ ਅਸੀਂ ਤੇ ਸਾਰੇ ਭਰਾਵਾਂ ਨੂੰ ਮਿਲ ਕੇ ਫਿਰ ਜਾਵਾਂਗੇ। ਮੈਕਸ ਕਿਊਟ ਪੱਪੀ, ਪਾਰਟੀ ਹੋ ਗਈ ਉਹ ਅੰਕਲ ਜੀ? ਹਾਂ ਬਿਲਕੁਲ ਪਾਰਟੀ ਹੋ ਗਈ ਜੀ, ਚੱਲ ਰਹੀ ਹੈ। ਉਹ ਯਾਰ ਆਪਣੇ ਭਰਾ ਦੇ ਨਾ ਇੱਥੇ ਇੱਕ ਮਤਲਬ ਬੱਚਾ ਹੋਇਆ ਕਾਫੀ ਚਿਰ ਬਾਅਦ, ਉਧਰ ਆਏ ਸੀਗੇ ਤੇ ਨਾਲੇ ਘਰ ਦਾ ਮਹੂਰਤ ਸੀ। ਇਹ ਸਾਰੇ ਬਰੀਡਰ ਭਾਈ ਆ ਸਾਡੇ ਅੱਜ ਦੀਪ ਹੋਰੀ, ਤੇ ਉਹ ਬਾਈ ਆ ਗਿਆ ਆਪਣਾ ਸਨੀ ਆ ਗਿਆ ਫਗਵਾੜੇ ਵਾਲਾ। ਹੋਰ ਸਾਰੇ ਭਰਾ ਆਏ ਹੋਏ ਨੇ ਇੱਥੇ ਜਿੰਨੇ ਵੀ ਡੌਗ ਲਾਈਨ ਦੇ ਨਾਲ ਸੰਬੰਧਿਤ ਰੱਖਦੇ ਨੇ, ਕਿਉਂਕਿ ਜਿੱਦਾਂ ਦਾ ਸਰਕਲ ਹੁੰਦਾ ਉਦਾਂ ਦਾ ਹੀ ਫਿਰ ਬੰਦਾ ਪਹੁੰਚਦਾ ਨਾ। ਹਾਂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਕੀ ਹਾਲ ਚਾਲ ਨੇ ਜੀ? ਬਹੁਤ ਵਧੀਆ। ਸਿੱਧੂ ਸ਼ੇਰੋਂ ਸੰਗਰੂਰ, ਸਿੱਧੂ ਸਾਹਿਬ ਕੀ ਹਾਲ ਚਾਲ ਨੇ? ਇੱਧਰ ਦੇਖੋ ਚਾਹ ਪਾਣੀ ਦੀ ਪਾਰਟੀ ਚੱਲ ਰਹੀ ਹੈ, ਆਈ ਜਾਂਦੇ ਨੇ ਵੀਰ। ਹੁਸ਼ਿਆਰਪੁਰ ਬੈਠੇ ਆਪਾਂ ਸਨੀ ਭਾਈ ਦੇ ਘਰ ਅੱਜ, ਤੇ ਸਾਰੇ ਵੀਰ ਇੱਥੇ ਪਹੁੰਚ ਰਹੇ ਨੇ ਬਾਈ ਜਿੰਨੇ ਵੀ ਡੌਗ ਲਾਈਨ ਦੇ ਨਾਲ ਸੰਬੰਧਿਤ ਰੱਖਦੇ ਨੇ। ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਇਹਨਾਂ ਨੇ, ਦੇਖੋ। ਓਕੇ ਜੀ, ਓਕੇ, ਹਾਂਜੀ ਹਾਂ। ਮੇਰਾ ਵੀ ਨਾਮ ਲੈ ਤਾ ਜੀ ਮਹਾਰਾਜ, ਲੈ ਤਾ ਮੈਕਸ ਜੀ। ਇਹ ਆਪਣੇ ਦੋਰਾਹੇ ਵਾਲੇ ਭਾਈ ਨੇ ਸਾਡੇ ਨਾਲ ਨਾ ਜੁੜੇ ਹੋਏ ਨੇ। ਆਹ ਦੇਖੋ ਮਤਲਬ ਸਾਰੇ ਤਰ੍ਹਾਂ ਦਾ ਦੋਰਾਹੇ ਵਾਲੇ ਆ ਦੇਖ ਲਓ, ਇਹਨਾਂ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ। ਇਹਨਾਂ ਦਾ ਜਿਹੜਾ ਆਹ ਚੀਜ਼ ਦੇਖੀ ਮੈਂ, ਬਹੁਤ ਸੌਫਟ ਹੈ ਜਿਹੜਾ ਆ ਬਣਾਉਂਦੇ ਆ ਇਹ। ਇਹਨੂੰ ਕੀ ਕਹਿੰਦੇ? ਗੋਲ ਗੱਪਾ ਹਨਾ। ਹਾਂ, ਪਾਣੀ ਇਹਨਾਂ ਦਾ ਬਿਨਾਂ ਜਮਾ ਸਾਦਾ ਹੈ। ਦੇਖੋ, ਟੇਸਟ ਬਹੁਤ ਵਧੀਆ ਨੇ। ਕੀ ਹਾਲ ਹੈ ਜੀ?
ਠੀਕ ਹੈ ਜੀ।
ਕਿੱਥੋਂ ਆਏ ਆਪਾਂ, ਦੱਸਿਓ ਮਾੜਾ ਜਿਹਾ।
ਹਾਂਜੀ।
ਕਿੱਥੋਂ ਆਏ ਆਪਾਂ? ਹੁਸ਼ਿਆਰਪੁਰ ਤੋਂ ਹੀ ਹੋ? ਲੋਕਲ ਹੀ ਨੇ ਤਾਂ। ਬਹੁਤ ਵਧੀਆ ਬਣਾਉਂਦੇ ਆ ਗੋਲ ਗੱਪਾ, ਬਹੁਤ ਘੈਂਟ ਬਣਾਉਂਦੇ ਆ ਇਹ। ਇਹ ਉਹਦੇ ਕਣਕ ਦੇ ਵਾਲੇ ਨੇ, ਸੂਜੀ ਦੇ ਨਹੀਂ ਹੈਗੇ ਨਾ ਇਹ?
ਸੂਜੀ ਆਟੇ ਕੇ ਦੋਨੋਂ ਮਿਕਸ ਆ ਜੀ।
ਸੂਜੀ ਆਟੇ ਕੇ ਨੇ ਇਹ? ਮਿਕਸ ਹੈਗੇ ਆ। ਠੀਕ ਹੈ, ਬਹੁਤ ਵਧੀਆ ਟੇਸਟ ਹੈ ਇਹਨਾਂ ਦਾ। ਵੈਸੇ ਆਪਾਂ ਕਿੱਥੇ ਖੜਦੇ, ਕਿੱਥੋਂ ਬਣਾਉਂਦੇ ਜਿਹੜੀ ਸ਼ਾਪ?
ਭੀੜ ਦੀ ਡੈਰੀ ਕੋਲ, ਪਹਾੜੀ ਕਟਰੇ ਕੋਲ।
ਓਕੇ।
ਭੀੜ ਦੀ ਡੈਰੀ।
ਭੀੜੀ ਭੀੜ ਦੀ ਡੈਰੀ, ਠੀਕ ਆ ਜੀ।
ਭੀੜ ਦੀ ਡੈਰੀ, ਭੀੜ ਦੀ ਡੈਰੀ।
ਇਹਨਾਂ ਦਾ ਲੋਕੇਸ਼ਨ ਹੈਗੀ ਉੱਥੇ। ਠੀਕ ਆ ਜੀ।
ਆਗਰਾ ਚਾਟ ਭੰਡਾਰ।
ਕਿਹੜਾ?
ਆਗਰਾ ਚਾਟ ਭੰਡਾਰ।
ਇੱਥੇ ਤੁਸੀਂ ਲੇਬਲ ਤਾਂ ਲਾਇਆ ਨਹੀਂ ਆਪਣਾ, ਉਹਨਾਂ ਨੇ ਲਾਇਆ ਹੋਇਆ ਇਹ। ਅੱਛਾ, ਇਹ ਟੈਂਟ ਵਾਲਿਆਂ ਦੇ ਕਰੇ ਹੋਏ ਤੁਸੀਂ। ਓਕੇ, ਠੀਕ ਆ ਜੀ, ਕਰ ਲਓ ਨੋਟ, ਆਗਰਾ ਚਾਟ ਭੰਡਾਰ ਇਹਨਾਂ ਦਾ। ਓਕੇ ਜੀ। ਹਾਂਜੀ, ਮੈਕਸ ਵਾਲਿਓ ਕਿਵੇਂ ਹੋ? ਮੈਕਸ ਕਿਊਟ ਪੱਪੀ ਸਾਡੇ ਨਾਲ ਜੁੜਿਆ ਹੋਇਆ। ਇਹ ਵੀ ਬਹੁਤ ਵਧੀਆ ਇਹਨਾਂ ਦਾ, ਵੈਸੇ ਮੈਂ ਖਾਧਾ ਨਹੀਂ, ਕਹਿੰਦੇ ਵਧੀਆ ਘੈਂਟ ਬਣਾਉਂਦੇ ਨੇ। ਤੇ ਇੱਧਰ ਸਾਡੇ ਠਾਕੁਰ ਜੀ ਬੈਠੇ ਨੇ। ਕੌਫੀ ਇਹਨਾਂ ਕੋਲੇ ਕਹਿੰਦੇ ਜੇ ਲਾਈਟ ਭੱਜੇ ਤਾਂ ਗਰਮ ਮਿਲਦੀ ਆ, ਪਰ ਰਾਤ ਵੀ ਇੱਥੇ ਆ ਦੇਖੋ ਲਿਖ ਰੱਖਿਆ ਇਹਨਾਂ ਨੇ, ਬਿਜਲੀ ਬੰਦ ਹੋਣ ਤੇ ਵੀ ਕੌਫੀ ਤੁਹਾਨੂੰ ਤਿਆਰ ਮਿਲੂਗੀ, ਕੋਈ ਚੱਕਰ ਵਾਲੀ ਗੱਲ ਨਹੀਂ। ਠਾਕੁਰ ਜੀ, ਕੀ ਹਾਲ ਹੈ?
ਬਹੁਤ ਵਧੀਆ ਸਰ।
ਹੋਰ ਸੁਣਾਓ, ਸਿਹਤਾਂ ਕਾਇਮ ਨੇ?
ਬਿਲਕੁਲ ਕਾਇਮ ਹੈ ਜੀ।
ਚੱਕੀ ਰੱਖਿਆ ਕੰਮ?
ਬਿਲਕੁਲ ਚੱਕਿਆ ਜੀ।
ਬਹੁਤ ਵਧੀਆ ਇਹਨਾਂ ਦਾ। ਆਹ ਦੇਖੋ, ਠਾਕੁਰ ਜੀ ਐਸਪ੍ਰੈਸੋ ਕਾਫੀ, ਆਹ ਨੰਬਰ ਲਓ ਇਹਨਾਂ ਦਾ, ਕਿਸੇ ਨੂੰ ਜ਼ਰੂਰਤ ਆ ਹੁਸ਼ਿਆਰਪੁਰ ਏਰੀਏ 'ਚ। ਆਪਾਂ ਵਿਆਹ ਇਹਦਾ ਪ੍ਰੋਗਰਾਮ 'ਚ ਵੀ ਐਡ ਕਰੀ ਜਾਂਦੇ ਇਹਨਾਂ ਦੀ, ਆ ਦੇਖ ਲਓ। ਠੀਕ ਆ ਜੀ, ਧੰਨਵਾਦ ਜੀ। ਭਾਜੀ, ਕੀ ਹਾਲ ਚਾਲ ਹੈ?
ਵਧੀਆ ਸਰ, ਵਧੀਆ।
ਆਪਾਂ ਕਿੱਥੋਂ ਆਏ ਦੱਸਿਓ?
ਹੁਸ਼ਿਆਰਪੁਰ ਦੇ ਵਿੱਚ।
ਕਿਉਂਕਿ ਮੇਰਾ ਤਾਂ ਸੁਭਾਅ ਬਣ ਰਿਹਾ ਵੀ ਕਿੱਥੋਂ ਆਏ ਪੁੱਛਦੇ ਹੁੰਦੇ ਆ। ਇਹ ਸਾਰੇ ਸਨੀ ਦੇ ਦੋਸਤ ਆ, ਜਿੰਨੇ ਆਪਣੇ ਬਰੀਡਰ ਵੀਰ ਨੇ, ਆਪਣੇ ਮਿਲਣ ਵਾਲੇ ਬੰਦੇ ਆ, ਸਾਰੇ ਅੱਜ ਇੱਥੇ ਪਹੁੰਚੇ ਹੋਏ ਨੇ। ਕਿਵੇਂ ਲੱਗ ਰਹੀ ਹੈ ਫਿਰ ਪਾਰਟੀ?
ਵਧੀਆ, ਬਹੁਤ ਵਧੀਆ।
ਤੇ ਸਨੀ ਭਾਜੀ ਵਾਸਤੇ, ਸਨੀ ਭਾਜੀ ਨੇ ਬਹੁਤ ਵਧੀਆ ਮਤਲਬ ਕੀਤਾ ਨਾ।
ਅਰੇਂਜਮੈਂਟ ਬਹੁਤ ਵਧੀਆ ਹੈ ਸਾਰੀਆਂ ਚੀਜ਼ਾਂ ਦਾ।
ਰਾਤ ਦਾ ਚੱਲ ਰਿਹਾ ਪ੍ਰੋਗਰਾਮ।
ਹਾਂਜੀ ਹਾਂਜੀ।
ਹਾਂਜੀ ਹਾਂ। ਹੋਰ ਫਿਰ?
ਠੀਕ ਹੈ ਜੀ, ਠੀਕ।
ਆ ਮੈਂ ਤੁਹਾਨੂੰ ਸਾਰਾ ਦਿਖਾ ਰਿਹਾ, ਬਹੁਤ ਵਧੀਆ ਇਹਨਾਂ ਨੇ ਬਣਾਇਆ ਹੋਇਆ। ਇਧਰ ਸੌਸ ਆ ਗਿਆ, ਆ ਜਿਹੜੀ ਚਿੱਟੀ ਚਟਣੀ ਹੈ ਬਹੁਤ ਵਧੀਆ ਇਹ। ਮੈਂ ਟੈਸਟ ਵੀ ਦੇਖਿਆ ਇਹਦਾ, ਘੈਂਟ ਆ ਪੂਰੀ। ਇਹ ਪਕੌੜੇ ਆ ਗਏ ਦੇਖੋ, ਇਹ ਪਨੀਰ ਦੇ ਪਕੌੜੇ, ਇਹ ਸਨੈਕਸ ਆ ਗਏ, ਇਧਰ ਸਮੋਸਾ ਆ ਗਿਆ। ਇਹਨੂੰ ਕੀ ਕਹਿੰਦੇ ਆ?
ਹਨੀ ਗੋਭੀ, ਹਨੀ ਗੋਭੀ, ਹਨੀ ਗੋਭੀ, ਹਨੀ ਗੋਭੀ।
ਹਰੀ ਗੋਭੀ, ਹਨੀ ਗੋਭੀ। ਆ ਦੇਖੋ, ਬਹੁਤ ਅਲੱਗ-ਅਲੱਗ ਆਈਟਮਾਂ ਬਣਾਈਆਂ ਨੇ, ਪੂਰੀ ਘੈਂਟ ਆ ਇਹ। ਆ ਦੇਖ ਲਓ ਹਨੀ ਗੋਭੀ। ਸ਼ੇਅਰ ਕਰ ਦਿਓ ਲਾਈਵ ਨੂੰ, ਬਹੁਤ ਚੀਜ਼ਾਂ ਦਿਖਾਊਂ ਤੁਹਾਨੂੰ ਮੈਂ। ਇਹ ਆ ਗਏ ਪਕੌੜੇ ਪਾਲਕ ਦੇ, ਪਾਲਕ ਗੰਢੇ ਦੇ ਪਕੌੜੇ ਆ ਗਏ। ਇਹ ਗੋਭੀ ਦੇ, ਇਹ ਗੋਭੀ ਦੇ ਪਕੌੜੇ ਆ ਗਏ। ਹੋਰ ਵੀ ਆਈਟਮਾਂ ਤੁਹਾਨੂੰ ਦਿਖਾਊਂਗਾ। ਉਧਰ ਬਹੁਤ ਵਧੀਆ ਤਿਆਰ ਕਰ ਰਹੇ ਨੇ, ਇੰਨੀ ਸਫਾਈ ਹੈ। ਇੱਕ ਸਭ ਤੋਂ ਵਧੀਆ ਗੱਲ ਜਿਹੜਾ ਇਹਨਾਂ ਦਾ ਟੇਸਟ ਬਹੁਤ ਵਧੀਆ, ਮਸਾਲੇ ਬਹੁਤ ਘੱਟ ਲਾਏ ਹੋਏ ਨੇ, ਬੜਾ ਘੈਂਟ ਟੇਸਟ ਬਣਾਇਆ ਹੋਇਆ। ਕਿਹੜਾ ਆਪਣਾ ਜੀ ਇਹ ਟੈਂਟ ਕਿਹੜਾ ਹੈ?
ਖਾਲਸਾ ਟੈਂਟ।
ਖਾਲਸਾ ਟੈਂਟ ਆ। ਇਹ ਜਿਹੜਾ ਇਹ ਤਿਆਰ ਕਰ ਰਹੇ ਨੇ, ਇਹ ਕੌਣ ਨੇ?
ਇਹ ਤਾਂ ਪਿੰਡ ਹਲਵਾਈ ਹੈ, ਮੇਰਾ ਨਾਮ।
ਅੱਛਾ, ਤੁਸੀਂ ਸਰਵਾਈਵ ਕਰਦੇ ਹੋ ਇਕੱਲਾ? ਠੀਕ ਆ ਜੀ।
ਮੈਂ ਬਾਹਰ ਵੀ ਦਿਖਾਣਾ ਤੁਹਾਨੂੰ ਜਾ ਕੇ। ਹੁਣੇ ਸਟਾਰਟ ਹੋਇਆ ਹਜੇ ਪ੍ਰੋਗਰਾਮ ਪੂਰਾ ਵਧੀਆ ਬਾਈ। ਰਾਤ ਦਾ ਪ੍ਰੋਗਰਾਮ ਚੱਲ ਰਹੇ ਨੇ, ਬੇਟੇ ਦੀ ਖੁਸ਼ੀ ਵੀ ਹੈਗੀ ਆ ਤੇ ਇਹਨਾਂ ਨੇ ਇੱਥੇ ਆਪਣਾ ਹਾਊਸ ਬਣਾਇਆ। ਦੇਖੋ, ਇਹ ਸਨੀ ਦਾ ਹਾਊਸ ਆ ਗਿਆ ਭਾਈ ਹੁਸ਼ਿਆਰਪੁਰ ਦੇ ਵਿੱਚ। ਉਹ ਬੰਦੇ ਲੁਕੇ ਖੜੇ ਨੇ ਉੱਥੇ, ਦੇਖੋ ਉਹਨਾਂ ਦੀ ਗੱਡੀ ਲੈ ਕੇ ਭੱਜ ਗਿਆ ਕੋਈ ਗੱਡੀ, ਉਹਨਾਂ ਦੀ ਗੱਡੀ ਗਾਇਬ ਹੋ ਗਈ। ਉਹ ਦੇਖੋ ਖੜਿਆ, ਉਹ ਖੜਿਆ ਮੋਰੀ ਦੇ ਵਿੱਚ। ਇਹ ਮਲੇਰਕੋਟਲੇ ਵਾਲੇ ਨੇ। ਗੱਡੀ ਆ ਗਈ, ਬੁਲਾਉਣੇ ਤੁਹਾਡੀ ਗੱਡੀ। ਉਹ ਜਿਵੇਂ ਬਿੱਲਾ ਫਸਿਆ ਹੁੰਦਾ ਹੈ, ਝੱਕ ਲੱਗ ਰਹੇ ਨੇ।
ਉਹ ਵਿਚਾਰਿਆਂ ਦੇ ਕੱਪੜੇ ਹੀ ਨਹੀਂ ਹੈਗੇ।
ਇਹ ਸ਼ਿਵਾਲਿਕ ਭਾਜੀ ਨੇ, ਇਹਨਾਂ ਦੇ ਪੂਰਾ ਲੋਡ ਪਿਆ ਹੋਇਆ ਕੱਲ ਦਾ, ਪੂਰੀ ਰੇਸ ਲਾਈ ਹੋਈ ਆ ਇਹਨਾਂ ਨੇ। ਇੱਧਰ ਬਾਬੇ ਅੰਦਰ ਬਾਣੀ ਪੜ ਰਹੇ ਨੇ ਹਨਾ।
ਜਿਸ ਲਿਖਿਆ ਹੋਵੈ ਲੱਖ ਖੁਸ਼ੀਆਂ, ਲੱਖ ਖੁਸ਼ੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ।
ਧੁੱਪ ਹੋ ਗਈ ਪੂਰੀ ਤੇ ਇੱਧਰਲੇ ਪਾਸੇ ਟੈਂਟ ਲੱਗਿਆ ਇਹਨਾਂ ਦਾ। ਬਹੁਤ ਵਧੀਆ ਪ੍ਰੋਗਰਾਮ ਬਣ ਰਿਹਾ।
ਤੇਰੇ ਮਨ ਏਕਸ ਸੋਚ ਬਣਾਏ, ਏਕਸ ਬਿਨ ਸਭ
ਮੈਂ ਲਾਈਵ ਦੁਬਾਰੇ ਕੱਟ ਕੇ ਲਾਉਣਾ।
ਸਭ ਮਿਥਿਆ ਮੋਹ ਮਾਏ, ਸਭ ਮਿਥਿਆ ਮੋਹ ਮਾਏ। ਲੱਖ ਖੁਸ਼ੀਆਂ, ਲੱਖ ਪਾਤਸ਼ਾਹੀ।
ਸਤਿਗੁਰ ਕਰੇ, ਜੇ ਸਤਿਗੁਰ ਨਜ਼ਰ ਕਰੇ। ਨਿਮਖ ਏਕ ਹਰ ਨਾਮ ਦੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ, ਮੇਰਾ ਮਨ ਤਨ ਸ਼ੀਤਲ ਹੋਏ।
ਇੱਧਰ ਰੋਟੀ ਤਿਆਰ ਹੋਣ ਲੱਗ ਰਹੀ ਹੈ ਬਾਈ ਇੱਧਰ।
ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਲਗੇ,
ਕਿੰਨਾ ਟਾਈਮ ਹੋ ਗਿਆ ਜੀ?
ਟਾਈਮ ਤਾਂ ਵੀਰੇ 1 ਵਜਣ ਵਾਲਾ ਹੈ।
ਤਿਨ ਸਤਿਗੁਰ ਚਰਨ ਲਗੇ। ਸਗਲ ਪੁਰਖ ਸਭਨਾ ਜਿਤ ਸੱਚੇ ਨਾਲ ਪਿਆਰ। ਸਗਲ ਪੁਰਖ ਸਭਨਾ ਕਰੀ ਜਿਤ ਸੱਚੇ ਨਾਲ ਪਿਆਰ। ਰੂਪ ਸਤਾਪ ਨਾ ਲੱਗਈ ਜਿਸ ਹਰ ਕਾ ਨਾਮ ਆਧਾਰ, ਜਿਸ ਹਰ ਕਾ ਨਾਮ ਆਧਾਰ।
ਲਓ ਜੀ, ਹੁਣ ਅਸੀਂ ਬੈਠਦੇ ਹਾਂ ਫਿਰ ਜਾ ਕੇ ਹਨਾ।